ਲਓ ਦੋਸਤੋ, ਮੈਂ ਦਿੱਲੀ ਚੱਲੀ ਆਪਣੀ ਸਹੇਲੀ ਨੂੰ। ਝੂਠ ਹੁਣ ਮੈਂ ਮਾਰ ਬੈਠੀ ਕਿ ਮੈਂ ਫਲਾਈਟ ਤੇ ਆਉਣਾ ਵਾ, ਪਰ ਮੈਂ ਰੇਲਵੇ ਸਟੇਸ਼ਨ ਤੇ ਆਈ ਹਾਂ ਤੇ ਉਹਨੂੰ ਨਹੀਂ ਪਤਾ ਮੈਂ ਟ੍ਰੇਨ ਲੱਭਣ ਡਈ ਹਾਂ। ਤੇ ਇੰਨੇ ਨੂੰ ਮੈਨੂੰ ਮੇਰੀ ਟ੍ਰੇਨ ਲੱਭ ਗਈ। ਉਤਲੀ ਸੀਟ ਤੇ ਮੇਰਾ ਨੰਬਰ ਆਇਆ ਤੇ ਉਤਲੀ ਸੀਟ ਤੇ ਮੈਂ ਲੰਮੇ ਪੈ ਗਈ। ਟ੍ਰੇਨ ਦੇ ਝੌਕਿਆਂ ਦੇ ਨਾਲ ਮੈਨੂੰ ਹੌਲੀ ਹੌਲੀ ਝੌਕੇ ਵੱਜੇ ਤੇ ਮੈਨੂੰ ਨੀਂਦ ਜਿਹੀ ਆਉਣ ਲੱਗ ਪਈ ਆ। ਇੰਨੇ ਨੂੰ ਇੱਕਦਮ ਮੇਰੀ ਸਹੇਲੀ ਦਾ ਫੋਨ ਵੱਜਿਆ ਤੇ ਮੈਂ ਫੋਨ ਵੇਖਿਆ। ਮੈਂ ਜਦੋਂ ਫੋਨ ਚੁੱਕਿਆ ਤੇ ਮੈਨੂੰ ਆਂਦੀ, ਹੈਲੋ, ਹਾਂ ਕਿੱਥੇ ਪਹੁੰਚੀ ਆ? ਤੇ ਮੈਂ ਕਿਹਾ, ਮੈਨੂੰ ਕੀ ਪਤਾ ਮੈਂ ਕਿੱਥੇ ਪਹੁੰਚੀ ਆ। ਆਂਦੀ, ਬਾਹਰ ਵੇਖ ਸਟੇਸ਼ਨ ਕਿਹੜਾ ਆਇਆ। ਮੈਂ ਕਿਹਾ, ਦੱਸ ਮੈਂ ਸਟੇਸ਼ਨ ਥੋੜ੍ਹੀ ਵੇਖਣਾ। ਮੈਂ ਕਿਹਾ, ਮੈਂ ਤੇ ਫਲਾਈਟ ਤੇ ਆਉਣ ਡਈ ਆ। ਮੈਂ ਕਿਹਾ, ਮੈਂ ਤੈਨੂੰ ਪਤਾ ਵਾ ਟ੍ਰੇਨਾਂ ਟਰੂਨਾਂ ਤੇ ਬਹਿਣ ਵਾਲੀ ਜਨਾਨੀ ਨਹੀਂ ਹੈਗੀ, ਮੈਂ ਫਲਾਈਟ ਤੇ ਬਹਿ ਕੇ ਆ ਰਹੀ ਹਾਂ। ਤੇ ਇੰਨੇ ਨੂੰ ਮਰ ਜਾਣਾ ਦਾਲ ਵਾਲਾ ਦਾਲ ਦਾਲ ਕਰਦਾ ਆਇਆ ਤੇ ਮੈਨੂੰ ਖਿਲਾਰ ਕੇ ਤੇ ਪਹਿਲਾਂ ਦਹਾਂ ਦੀ ਦਾਲ ਲਈ ਕਿ ਚਿੱਤ ਕਰਾਰਾ ਹੋਵੇ ਮਾੜਾ ਜਿਹਾ ਮੇਰਾ, ਭੁੱਖ ਮੈਨੂੰ ਲੱਗ ਗਈ ਸੀ। ਇਹਨਾਂ ਨੂੰ ਫੇਰ ਸਹੇਲੀ ਦਾ ਫੋਨ ਵੱਜ ਗਿਆ। ਫੋਨ ਚੁੱਕਦੇ ਮੈਨੂੰ ਆਂਦੀ, ਤਿੰਨ ਫੋਨ ਕਰਤੇ ਹੁਣ ਤੱਕ, ਤੈਨੂੰ ਫੋਨ ਕਿਉਂ ਨਹੀਂ ਚੁੱਕਣ ਡਈ? ਮੈਂ ਕਿਹਾ, ਬਸ ਉਹ ਏਅਰ ਹੋਸਟਰ ਦਾਲ ਦੇਣ ਆਈ ਮੈਨੂੰ, ਮਤਲਬ ਪੀਜ਼ਾ ਦੇਣ ਆਈ ਸੀ ਤੇ ਉਹਨੂੰ ਲੱਗਣ ਦਿਆ ਕਿ ਜਹਾਜ਼ ਤੇ ਆਉਣ ਡਈ। ਇੰਨੇ ਨੂੰ ਮੈਨੂੰ ਬਾਥਰੂਮ ਆ ਗਿਆ, ਮੈਂ ਫੋਨ ਨਾਲ ਹੀ ਬਾਥਰੂਮ 'ਚ ਲੈ ਗਈ।
ਹੂੰ ਹੂੰ ਬਾਥਰੂਮ ਤੇ ਗੰਦੇ ਹੀ ਬੜੇ ਹੋਏ ਜਹਾਜ਼ ਦੇ।
ਹੈਂ, ਜਹਾਜ਼ ਦੇ ਬਾਥਰੂਮ ਵੀ ਗੰਦੇ ਹੋਏ ਆ? ਨੀ ਬੋਲਦੀ ਨੀ।
ਆਏ ਹਾਏ, ਉਹ ਕੋਈ ਵੜੀ ਹੋਣੀ ਤੇਰੇ ਵਰਗੀ।
ਹੂੰ, ਤੇਰੇ ਵਰਗੀ ਨੀ।
ਹੈਂ? ਬੰਦੇ ਤੇ ਉਹੀ ਆ, ਭਾਵੇਂ ਜਹਾਜ਼ 'ਚ ਵਾੜਦੇ ਤੇ ਭਾਵੇਂ ਟ੍ਰੇਨ 'ਚ ਵਾੜਦੇ, ਉਹੀ ਬੰਦੇ ਆ। ਕੋਈ ਵੜੀ ਹੋਣੀ ਤੇਰੇ ਵਰਗੀ ਤੇ ਹੁਣ ਮੈਂ ਫਿਰ ਇੱਥੇ ਰਹਿਣ ਦਿੰਨੀ ਆ ਫਿਰ ਅੜੀਏ।
ਯਾਰ ਛੇਤੀ ਆ ਵੀ।
ਉਹ ਬਸ ਪਹੁੰਚਣ ਵਾਲੀ ਆ, ਪਹੁੰਚਣ ਵਾਲੀ ਆ, ਸਬਰ ਕਰ।
ਕਿੰਨਾ
ਉਹ ਟਾਇਰ ਪੈਂਚਰ ਹੋ ਗਿਆ ਸੀ ਜਹਾਜ਼ ਦਾ, ਮੈਂ ਕੀ ਕਰਦੀ?
ਮੈਨੂੰ ਤਾਂ ਟ੍ਰੇਨ ਦੀ ਆਵਾਜ਼ ਆਉਣ ਡਈ ਆ।
ਹਾਂ, ਕਿੱਥੋਂ ਆਵਾਜ਼ ਆਉਂਦੀ ਟ੍ਰੇਨ ਦੀ?
ਤੇਰੇ ਪਿੱਛੋਂ।
ਮੈਂ ਵੀ ਮੈਂ ਤਾਂ ਜਹਾਜ਼ 'ਚੋਂ ਲਾਗੋਂ ਲੰਘਣ ਦੀ ਹੋਣੀ ਟ੍ਰੇਨ ਕੋਈ। ਹਾਂ, ਚੱਲ ਆਉਂਦੀ ਆ।